ਜੈ ਸ਼੍ਰੀ ਰਾਮ ਜੀ। ਵਿੱਕੀ ਜੀ, ਜੋ ਆਪਣੀ 23 ਤਰੀਕ ਤੋਂ ਯਾਤਰਾ ਆਰੰਭ ਹੋਈ ਆ ਮਾਤਾ ਸ਼੍ਰੀ ਨੈਣਾ ਦੇਵੀ ਅਨਾਜ ਮੰਡੀ ਮਲੇਰਕੋਟਲਾ ਤੋਂ, ਔਰ ਜਿਵੇਂ ਜਿਵੇਂ ਆਪਾਂ ਪਹਿਲਾ ਸਟਾਪੇਜ ਆਪਣਾ ਨੈਮੀ ਸ਼ਰਨ ਸੀਗਾ, ਉਸ ਤੋਂ ਬਾਅਦ ਆਪਾਂ ਅਯੋਧਿਆ ਜੀ ਆਏ, ਤੁਹਾਡਾ ਕੀ ਵਿਚਾਰ ਨੇ ਔਰ ਜੋ ਜਿਵੇਂ ਆਪਾਂ ਯਾਤਰਾ ਅੱਗੇ ਅੱਗੇ ਰੂਟ ਪਲਾਨ?
ਪ੍ਰਭੂ ਦੀ ਕਿਰਪਾ ਨਾਲ ਸਭ ਆਨੰਦਮਈ ਚੱਲ ਰਿਹਾ, ਪੂਰੀ ਸੰਗਤ ਤੰਦਰੁਸਤ ਆ, ਸਭ ਖੁਸ਼ ਨੇ, ਪੂਰਾ ਅਸੀਂ ਦਰਸ਼ਨ ਮੇਲਾ ਕਰ ਰਹੇ ਹਾਂ ਔਰ ਸਾਨੂੰ ਨੈਮੀ ਸ਼ਰਨ ਬੜੇ ਵਧੀਆ ਦਰਸ਼ਨ ਹੋ ਰਹੇ ਆ। ਅਯੋਧਿਆ ਰਾਤ ਅਸੀਂ ਪ੍ਰਭੂ ਸ਼੍ਰੀ ਰਾਮ ਦੇ ਦਰਸ਼ਨ ਕੀਤੇ, ਹਨੂੰਮਾਨ ਗੜ੍ਹੀ ਦੇ ਦਰਸ਼ਨ ਕੀਤੇ, ਬੜਾ ਆਨੰਦ ਆਇਆ, ਬੜਾ ਮਜ਼ਾ ਆ ਰਿਹਾ ਔਰ ਬਹੁਤ ਡਿਵੈਲਪਮੈਂਟ ਚੱਲ ਰਹੀ ਆ। ਹੁਣ ਅਸੀਂ ਸਵਾਮੀ ਨਾਰਾਇਣ ਮੰਦਰ ਆਏ ਹੋਏ ਹਾਂ। ਅੱਜ ਅਸੀਂ ਸ਼ਾਮ ਨੂੰ ਲੋਕਲ ਮੰਦਰ ਕਰਾਂਗੇ, ਕੱਲ੍ਹ ਸਵੇਰੇ ਸਾਡੇ ਅਸੀਂ ਚਿੱਤਰਕੂਟ ਲਈ ਨਿਕਲਾਂਗੇ, ਕੱਲ੍ਹ ਤੇ ਪਰਸੋਂ ਅਸੀਂ ਬਾਕੀ ਜਿਵੇਂ ਅੱਗੇ ਪ੍ਰਭੂ ਦੀ ਇੱਛਾ, ਜਿਵੇਂ ਜਿਵੇਂ ਉਹ ਸਾਨੂੰ ਦਰਸ਼ਨ ਮੇਲਾ ਕਰਵਾਉਣਗੇ, ਉਵੇਂ ਉਵੇਂ ਅਸੀਂ ਦਰਸ਼ਨ।
ਵਿੱਕੀ ਜੀ, ਜਿਵੇਂ ਲੋਕਾਂ ਦਾ ਦੇਖਿਆ ਰਾਮ ਮੰਦਿਰ ਦੇ ਪ੍ਰਤੀ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਔਰ ਜਾਂ ਰਾਮ ਮੰਦਿਰ ਜੋ ਲੋਕਾਂ ਨੇ ਪਹਿਲਾਂ ਦੇਖੀ ਹੈ ਜਗ੍ਹਾ, ਜੋ ਅੱਜ ਦੇਖ ਰਹੇ ਨੇ, ਬੜਾ ਇੱਕ ਉਹਦੇ ਵਿੱਚ ਡਿਫਰੈਂਸ ਨੇਗੇ। ਬਹੁਤ ਲੋਕਾਂ ਦੇ ਰੋਂਗਟੇ ਖੜੇ ਹੋ ਜਾਂਦੇ ਨੇ ਜਦੋਂ ਆਪਾਂ ਅੰਦਰ ਐਂਟਰ ਹੁੰਦੇ ਆ ਜਾਂ ਰਾਮ ਜਨਮ ਭੂਮੀ ਤੇ ਆਉਂਦੇ ਆ। ਔਰ ਸਾਰਿਆਂ ਨਾਲੋਂ ਵੱਡੀ ਗੱਲ ਦੇਖਣ ਨੂੰ ਇੱਕ ਇਹ ਮਿਲੀ ਆ, ਤੁਹਾਨੂੰ ਕੋਈ ਵੀ ਪੁਰਾਣੀ ਬਿਲਡਿੰਗ, ਪੁਰਾਣਾ ਮਕਾਨ ਕੋਈ ਵੀ ਦੇਖਣ ਨੂੰ ਨਜ਼ਰ ਨਹੀਂ ਆ ਰਿਹਾ। ਇਹਦੇ ਵਿੱਚ ਕੀ ਕਹੋਗੇ ਤੁਸੀਂ?
ਦੇਖੋ, ਪ੍ਰਕਿਰਤੀ ਦੇ ਨਾਲ ਨਿਯਮ ਸਿਸਟਮ ਹਰ ਚੀਜ਼ ਸਮੇਂ ਦੇ ਨਾਲ ਬਦਲਦੀ ਆ। ਜੇ ਆਪਾਂ ਕਹੀਏ ਜਿਸ ਹਿਸਾਬ ਨਾਲ ਪਹਿਲਾਂ ਆਬਾਦੀ ਸੀ ਤਾਂ ਉਦੋਂ ਉਸ ਟਾਈਮ ਉਹ ਜਗ੍ਹਾ ਬਹੁਤ ਜ਼ਿਆਦਾ ਸੀਗੀ, ਪਰ ਹੁਣ ਆਬਾਦੀ ਬਹੁਤ ਵੱਧ ਗਈ ਆ, ਭਗਤ ਬਹੁਤ ਵੱਧ ਗਏ, ਪ੍ਰਚਾਰ ਬਹੁਤ ਹੋਇਆ, ਮੰਦਰ ਨਵੇਂ ਸਿਰੋਂ ਬਣ ਰਿਹਾ। ਪ੍ਰਭੂ ਦੀ ਕਿਰਪਾ ਨਾਲ 500 ਸਾਲ ਬਾਅਦ ਇਹ ਸੁਭਾਗਿਆ ਪ੍ਰਾਪਤ ਹੋਇਆ ਤੇ ਉਸ ਦੇ ਲਈ ਫਿਰ ਹੁਣ ਜਗ੍ਹਾ ਤਾਂ ਹੋਰ ਚਾਹੀਦੀ ਹੈ। ਇੰਨੀ ਭੀੜ ਨੂੰ ਕੰਟਰੋਲ ਕਰਨ ਵਾਸਤੇ ਕੁਛ ਗਲਿਆਰੇ ਖੁੱਲੀ ਜਗ੍ਹਾ ਬਣਾਉਣੀ ਪੈਣ ਦੀ ਜਿਹੜੀ ਲੋੜ ਪਈ ਹੈ, ਉਸ ਕਰਕੇ ਪੁਰਾਣੀਆਂ ਚੀਜ਼ਾਂ ਨੂੰ ਢਾਹ ਕੇ ਸੜਕਾਂ ਸੁੜਕਾਂ ਚੌੜੀਆਂ ਕੀਤੀਆਂ ਗਈਆਂ ਨੇ ਔਰ ਇਹ ਹੋਣੀਆਂ ਵੀ ਚਾਹੀਦੀਆਂ।
ਜਿਵੇਂ ਕਿਹਾ ਜਾ ਰਿਹਾ ਗਾ ਵੀ ਅਯੋਧਿਆ ਇੱਕ ਦੁਨੀਆ ਦਾ ਐਸਾ ਇੱਕ ਅਜੂਬਾ ਹੋਵੇਗਾ ਵੀ ਜਿੱਥੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਬਹੁਤ, ਜਿਵੇਂ ਬਾਹਰਲੇ ਮੁਲਕਾਂ ਨੂੰ ਲੋਕ ਜਾਂਦੇ ਨੇ, ਦੇਖਦੇ ਨੇ, ਤਾਂ ਵੀ ਦੁਨੀਆ ਦਾ ਇੱਕ ਐਸਾ ਅਜੂਬਾ ਬਣ ਕੇ ਬਿਹਤਰੀਨ ਸਾਹਮਣੇ ਆਵੇਗਾ। ਕੀ ਤੁਹਾਨੂੰ ਲੱਗ ਰਿਹਾ ਹੈਗਾ ਇਹ ਚੀਜ਼?
ਅਜੂਬਾ ਤਾਂ ਇਹ ਪਹਿਲਾਂ ਤੋਂ ਹੀ ਹੈ, ਜਦੋਂ ਦਾ ਰਾਮ ਜੀ ਦਾ ਜਨਮ ਹੋਇਆ ਜਾਂ ਰਾਮ ਜੀ ਦੇ ਜਨਮ ਤੋਂ ਪਹਿਲਾਂ ਅਯੋਧਿਆ ਇੱਕ ਅਜੂਬਾ ਸੀ।
ਸ਼੍ਰੀਮਦ ਰਾਮਾਇਣ ਦੇ ਵਿੱਚ ਜਦ ਤੁਸੀਂ ਪੜ੍ਹੋਗੇ ਤਾਂ ਇਹਦਾ ਬੜਿਆ ਅਯੋਧਿਆ ਦਾ ਖੂਬਸੂਰਤ ਵਰਣਨ ਕੀਤਾ ਗਿਆ ਔਰ ਇਹ ਵੀ ਦੱਸਿਆ ਸ਼੍ਰੀ ਵਾਲਮੀਕੀ ਜੀ ਨੇ ਵੀ ਜਿਹਨੇ ਉਸ ਟਾਈਮ ਕਹਿੰਦੇ ਹੁੰਦੇ ਸੀ ਵੀ ਜਿਹਨੇ ਅਯੋਧਿਆ ਨਹੀਂ ਦੇਖੀ ਤਾਂ ਉਹਨੇ ਦੁਨੀਆ ਨਹੀਂ ਦੇਖੀ। ਤੇ ਅਯੋਧਿਆ ਅੱਜ ਵੀ ਭਵਿਆ ਰੂਪ ਲੈ ਰਹੀ ਆ। ਠੀਕ ਆ, ਵਿੱਚ ਕੁਛ ਐਸਾ ਸਮਾਂ ਆਇਆ ਵੀ ਅਯੋਧਿਆ ਦੇ ਕਾਲੇ ਬਾਦਲ ਛਾ ਗਏ ਸੀ, ਪਰ ਹੁਣ ਛੱਡ ਚੁੱਕੇ ਨੇ। ਬਹੁਤ ਆਨੰਦ ਆ ਰਿਹਾ, ਬੜਾ ਭਵਿਆ ਮੰਦਿਰ ਤਿਆਰ ਹੋ ਰਿਹਾ। ਆਉਣ ਵਾਲੇ 2-3 ਸਾਲਾਂ 'ਚ ਜਦ ਮੰਦਿਰ ਤਿਆਰ ਹੋ ਜਾਏਗਾ, ਫਿਰ ਹੋਰ ਜ਼ਿਆਦਾ ਆਨੰਦ ਆਊ।
ਇਸ ਚੀਜ਼ ਦੇ ਨਾਲ ਆਮ ਲੋਕਾਂ ਨੂੰ ਵੀ ਵਪਾਰ ਦੇ ਵਿੱਚ ਮਦਦ ਮਿਲੀ ਆ ਔਰ ਵਪਾਰ ਬੁਲੰਦੀਆਂ ਦੇ ਉੱਤੇ ਜਾ ਰਿਹਾ ਹੈਗਾ, ਜਿਵੇਂ ਹੋਟਲ ਵਗੈਰਾ ਦੇਖ ਰਹੇ ਆ ਤੁਹਾਨੂੰ, ਤੁਸੀਂ ਕੀ ਕਹੋਗੇ?
ਬਹੁਤ ਜ਼ਿਆਦਾ ਡਿਵੈਲਪਮੈਂਟ ਹੋ ਰਹੀ ਆ, ਯਾਤਰੀ ਬਹੁਤ ਆ ਰਿਹਾ ਔਰ ਉਸ ਦੇ ਨਾਲ ਫਿਰ ਰੁਜ਼ਗਾਰ ਵੀ ਵੱਧਦਾ। ਲੋਕਲ ਪਬਲਿਕ ਨੂੰ, ਹੋਟਲਾਂ ਨੂੰ, ਟੈਕਸੀ ਵਾਲਿਆਂ ਨੂੰ, ਆਟੋ ਵਾਲਿਆਂ ਨੂੰ, ਹੋਟਲਾਂ ਨੂੰ, ਢਾਬੇ ਵਾਲਿਆਂ ਨੂੰ, ਸਮਾਨ ਵੇਚਣ ਵਾਲਿਆਂ ਨੂੰ, ਸਭ ਦੇ ਰੁਜ਼ਗਾਰ 'ਚ ਵਾਧਾ ਹੋਇਆ।
ਇਹ ਸੀਗੇ ਜੀ ਆਪਣੇ ਸਕਾਈ ਟੈਕ ਤੋਂ ਵਿੱਕੀ ਜੀ, ਜੋ ਸਕਾਈ ਟੈਕ ਦੇ ਓਨਰ ਨੇਗੇ। ਮਲੇਰਕੋਟਲੇ ਦੇ ਵਿੱਚ ਬਾਖੂਬੀ ਇਹਨਾਂ ਨੂੰ ਦੁਨੀਆ ਜਾਣਦੀ ਆ ਔਰ ਬਹੁਤ ਵਧੀਆ ਇਹਨਾਂ ਨੇ ਆਪਣੀ ਗੱਲ ਰੱਖੀ। ਔਰ ਤੁਹਾਨੂੰ ਗੱਲ ਕਰਾਵਾਂਗੇ ਸਾਡੇ ਬਾਂਸਲ ਸਾਹਿਬ ਨੇਗੇ, ਇਹਨਾਂ ਦਾ ਵੀ ਸਵੀਟਸ ਹੈਗਾ ਮਲੇਰਕੋਟਲੇ ਦੇ ਵਿੱਚ। ਬਾਂਸਲ ਸਾਹਿਬ, ਕੀ ਕਹੋਗੇ ਜੋ ਇਹ ਯਾਤਰਾ ਚੱਲ ਰਹੀ ਆ ਜਾਂ ਅਯੋਧਿਆ ਦੇ ਬਾਰੇ ਜੋ ਸੁਣਿਆ ਸੀ ਤਾਂ ਜੋ ਆਪਣੇ ਅੱਖੀਂ ਦੇਖਿਆ, ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋਇਆ?
ਯਾਤਰਾ ਬਹੁਤ ਅੱਛੀ ਚੱਲ ਰਹੀ ਹੈ। ਇਹ ਯਾਤਰਾ ਭਾਗਾਂ ਵਾਲੇ ਹੀ ਕਰ ਸਕਦੇ ਹੈ। ਬਾਕੀ ਜਿਹੜੀ ਰਾਮ ਜਨਮ ਭੂਮੀ ਹੈ, ਇੱਕ ਇਹ ਰਾਮ ਜਨਮ ਭੂਮੀ ਹਿੰਦੁਸਤਾਨ 'ਚ ਕੀ ਆਲ ਵਰਲਡ ਦੇ ਵਿੱਚ ਇੱਕ ਬਹੁਤ ਹੀ ਬੜੀਆ ਦੇਖਣੇ ਲਾਇਕ ਚੀਜ਼ ਬਣੂਗੀ। ਵੈਸੇ ਵੀ ਇਹ ਰਾਮ ਜਨਮ ਭੂਮੀ ਭਗਵਾਨ ਦੀ ਭੂਮੀ ਹੈ, ਹੋ ਹੀ ਨਹੀਂ ਸਕਦੀ ਹੋਰ ਕਿਤੇ ਇਹੋ ਜਿਹੀ ਜਗ੍ਹਾ ਵੀ ਕਿਤੇ ਹੋਰ ਹੋਵੇ। ਇਸ ਕਰਕੇ ਸਾਰਿਆਂ ਨੂੰ ਚਾਹੀਦਾ ਵੀ ਇੱਕ ਵਾਰੀ ਰਾਮ ਜਨਮ ਭੂਮੀ ਦੇ ਉੱਤੇ ਜ਼ਰੂਰ ਆਓ, ਅਯੋਧਿਆ ਧਾਮ ਦੇ ਦਰਸ਼ਨ ਜ਼ਰੂਰ ਪਾਓ।
ਇਹ ਨੇ ਜੀ ਜੈ ਆਪਣੇ ਬਾਂਸਲ ਸਾਹਿਬ, ਠੀਕ ਹੈ ਜੀ, ਇਹਨਾਂ ਦਾ ਵੀ ਸ਼ਹਿਰ ਮਲੇਰਕੋਟਲਾ ਦੇ ਵਿੱਚ ਨਾਮ ਆ ਔਰ ਯਾਤਰਾ ਦੇ ਵਿੱਚ ਆਏ ਨੇ। ਇਹਨਾਂ ਨੇ ਆਪਣੇ ਵਿਚਾਰ ਰੱਖੇ ਵੀ ਯਾਤਰਾ ਕੈਸੀ ਚੱਲ ਰਹੀ ਆ ਔਰ ਰਾਮ ਮੰਦਿਰ ਜੋ ਵਾਕਈ ਹੀ ਆਪਾਂ ਸੁਣਿਆ ਸੀਗਾ ਜਾਂ ਜੋ ਬਣਾਇਆ ਗਿਆ, ਉਹ ਕਿਸ ਤਰ੍ਹਾਂ ਦਿਖ ਰਿਹਾ ਹੈਗਾ। ਅੱਗੇ ਮਿਲਾਂਗੇ ਤੁਹਾਨੂੰ ਅੱਗੇ ਹੋਰ ਯਾਤਰਾ ਦੇ ਵਿੱਚ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਆਹ ਵਿੱਕੀ ਜੀ ਨੇ ਜੀ ਆਪਣੇ ਵਰਧਮਾਨ ਤੋਂ, ਇਹ ਵੀ ਸਾਰੇ ਭਲੀ ਭਾਂਤੀ ਜਾਣਦੇ ਨੇ। ਵਿੱਕੀ ਜੀ, ਕਿਵੇਂ ਲੱਗਿਆ ਤੁਹਾਨੂੰ?
ਬਹੁਤ ਖੂਬਸੂਰਤ ਬਣਿਆ ਹੋਇਆ ਜੀ ਔਰ ਦੇਖਣ ਵਾਲੀ ਜਗ੍ਹਾ, ਔਰ ਸਾਰਿਆਂ ਨੂੰ ਜ਼ਿੰਦਗੀ 'ਚ ਇੱਕ ਵਾਰੀ ਇੱਥੇ ਜ਼ਰੂਰ ਆਉਣਾ ਚਾਹੀਦਾ ਸਮਾਂ ਦੇ ਕੇ। ਭੱਜ ਦੌੜ ਦੀ ਜ਼ਿੰਦਗੀ ਤੋਂ ਬਿਲਕੁਲ ਸ਼ਾਂਤੀ ਮਿਲਦੀ ਹੈ ਔਰ ਜੀਵਨ ਜੀਣ ਦੀ ਇੱਕ ਨਵੀਂ ਊਰਜਾ ਪ੍ਰਾਪਤ ਹੁੰਦੀ ਹੈ। ਔਰ ਇੱਥੇ ਆ ਕੇ ਇੱਦਾਂ ਲੱਗਦਾ ਵੀ ਮਨ ਨੂੰ ਸ਼ਾਂਤੀ ਹੈ ਔਰ ਬਹੁਤ ਯਾਨੀ ਕਿ ਦਿਮਾਗ ਤੋਂ ਟੈਨਸ਼ਨ ਮੁਕਤ ਹੋ ਜਾਂਦਾ ਬੰਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧੀਆ ਤਰੀਕੇ ਨਾਲ ਆਪਣੇ ਦੁਕਾਨਦਾਰੀ, ਆਪਣਾ ਪਰਿਵਾਰ ਚਲਾਉਣ ਦੀ ਹਿੰਮਤ ਮਿਲਦੀ ਹੈ। ਤੇ ਸਭ ਨੂੰ ਇੱਕ ਵਾਰੀ ਇੱਥੇ ਆਉਣਾ ਚਾਹੀਦਾ, ਆਪਣਾ ਬਹੁਤ ਵੱਡਾ ਤੀਰਥ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਡਿਵੈਲਪਮੈਂਟ ਉਰੇ ਹੋ ਰਹੀ ਹੈ, ਵਾਕਈ ਇਹ ਸਿਰਫ ਵਿਦੇਸ਼ ਹਿੰਦੁਸਤਾਨ ਦਾ ਨਹੀਂ, ਦੁਨੀਆ ਦਾ ਸਭ ਤੋਂ ਵੱਡਾ ਤੀਰਥ ਬਣੇਗਾ।
ਇਹ ਨੇ ਜੀ ਵਰਧਮਾਨ ਦਾ ਨਾਮ ਇਹਨਾਂ ਦੁਕਾਨ ਦਾ।
ਵਿੱਕੀ ਜੈਨ, ਠੀਕ ਹੈ ਜੀ। ਹਾਂ, ਇਹ ਸਭ ਭਲੀ ਭਾਂਤੀ ਜਾਣਦੇ ਨੇ ਇਹ। ਮੈਂ ਤੁਹਾਡੇ ਨਾਲ ਰਜਿੰਦਰ ਕੁਮਾਰ ਮਲੇਰਕੋਟਲਾ ਤੋਂ।
ਜੈ ਸ਼੍ਰੀ ਰਾਮ।
ਅੱਗੇ ਤੁਹਾਨੂੰ ਹੋਰ ਦਿਖਾਵਾਂਗੇ, ਜੈਸੀ ਜੈਸੀ ਯਾਤਰਾ ਕਰਾਂਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।